ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਮਾਜ ਦੇ ਵਿੱਚ ਵਿਚਰਦੇ ਹੋਏ ਸਾਡੀ ਬੋਲਬਾਣੀ, ਸਾਡੇ ਬੋਲਣ ਦਾ ਢੰਗ, ਸਾਡੇ ਦੁਆਰਾ ਕੀਤੀ ਗਈ ਸ਼ਬਦਾਂ ਦੀ ਚੋਣ, ਕਿੱਥੇ ਕਿੰਨਾ ਬੋਲਣਾ ਹੈ ਤੇ ਕਦੋਂ ਕੀ ਬੋਲਣਾ ਹੈ, ਇਹ ਸਾਰੀਆਂ ਗੱਲਾਂ ਦੱਸਦੀਆਂ ਹਨ ਕਿ ਅਸੀਂ ਕਿੰਨੇ ਕੁ ਸਮਝਦਾਰ ਹਾਂ, ਸਾਡੀ ਸਿਆਣਪ ਦਾ ਪੱਧਰ ਕਿਹੋ ਜਿਹਾ ਹੈ, ਅਸੀਂ ਕਿੰਨੇ ਕੁ ਜ਼ਿੰਮੇਵਾਰ ਹਾਂ। ਕਈ ਵਾਰ ਕੁਝ ਲੋਕਾਂ ਵੱਲੋਂ ਜਨਤਕ ਤੌਰ ਤੇ ਅਜਿਹਾ ਕੁਝ ਬੋਲਿਆ ਜਾਂਦਾ ਹੈ ਜਿਸ ਦੇ ਨਾਲ ਕਈ ਵਾਰ ਵੱਡੀਆਂ ਜੰਗਾਂ ਹੋ ਜਾਂਦੀਆਂ ਨੇ ਜਾਂ ਵੱਡੇ ਕਤਲੇਆਮ ਹੋ ਜਾਂਦੇ ਨੇ, ਜਿੱਥੇ ਕੁਝ ਕੁ ਲੋਕਾਂ ਦੀ ਨਾਸਮਝੀ ਕਰਕੇ, ਕੁਝ ਕੁ ਲੋਕਾਂ ਦੀ ਬੇਵਕੂਫੀ ਕਰਕੇ ਬਹੁਤ ਵੱਡਾ ਮਨੁੱਖਤਾ ਦਾ ਘਾਣ ਹੋਇਆ ਜਾਂ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਇਆ। ਇਹ ਜਿਹੜੀ ਸਾਡੀ ਜ਼ੁਬਾਨ ਹੈ, ਸਮਾਜ ਦੇ ਵਿੱਚ ਸਾਨੂੰ ਬਹੁਤ ਵੱਡਾ ਮਾਣ ਸਤਿਕਾਰ ਦਿਵਾ ਸਕਦੀ ਹੈ, ਜਾਂ ਕਈ ਵਾਰ ਇਸ ਜ਼ੁਬਾਨ ਦੇ ਕਾਰਨ ਸਾਨੂੰ ਨੁਕਸਾਨ ਵੀ ਝੱਲਣਾ ਪੈਂਦਾ, ਜਾਂ ਕਈ ਵਾਰ ਕਹਾਵਤ ਹੈ ਕਹਿੰਦੇ ਇਹ ਜੁੱਤੀਆਂ ਵੀ ਪਵਾ ਦਿੰਦੀ ਹੈ। ਸੋ ਇਸ ਕਰਕੇ ਇਹ ਸਮਝ ਹੋਣੀ ਜ਼ਰੂਰੀ ਹੈ ਕਿ ਕਦੋਂ ਕੀ ਬੋਲਣਾ ਹੈ ਤੇ ਕਿੰਨਾ ਕੁ ਬੋਲਣਾ ਹੈ। ਸੋ ਇਸ ਦੇ ਵਿੱਚ ਹੀ ਸਮਝਦਾਰੀ ਹੈ। ਸੋ ਕੋਸ਼ਿਸ਼ ਕਰੀਏ ਕਿ ਹਮੇਸ਼ਾ ਸਾਹਮਣੇ ਵਾਲੇ ਦੇ ਨਾਲ ਪਿਆਰ ਤੇ ਸਤਿਕਾਰ ਭਰੀ ਭਾਸ਼ਾ ਦੇ ਵਿੱਚ ਗੱਲਬਾਤ ਕੀਤੀ ਜਾਵੇ। ਇਸ ਤਰ੍ਹਾਂ ਸਿਆਣੇ ਕਹਿੰਦੇ ਨੇ, ਪਹਿਲਾਂ ਤੋਲੋ ਫੇਰ ਬੋਲੋ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।